ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਵੀਡੀਓ ਰਹੂਗੀ ਜੀ ਆਪਣੀ ਬਾਟਮ ਵਰਕ ਤੁਹਾਨੂੰ ਦਿਖਾ ਰਹੇ ਹਾਂ, ਪ੍ਰਿੰਟਡ ਸ਼ਰਟ ਰਹਿਣਗੇ ਇਹਦੇ ਨਾਲ ਸਾਰਿਆਂ ਨਾਲ। ਤੇ ਜਿਹੜੇ ਸ਼ਰਟ ਦਾ ਸਟੱਫ ਤੇ ਬਾਟਮ ਦਾ ਸਟੱਫ ਹੋਊਗਾ ਜੀ, ਉਹ ਕਾਟਨ ਬੇਸ ਹੋਊਗਾ ਤੇ ਬਾਟਮ ਦਾ ਜਿਹੜਾ ਸਾਰੇ ਆਪਣੇ ਮਸ਼ੀਨ ਵਰਕ ਹੋਇਆ ਹੋਇਆ ਤੇ ਆਪਣੇ ਕੋਲੇ ਰੈਡੀ ਨੇ ਜੀ ਇਹ ਸੂਟ। ਜਿਹੜੇ ਜਿਹੜੇ ਕਸਟਮਰ ਨੂੰ ਇਹ ਸੂਟ ਆਪਣੇ ਪਸੰਦ ਆਉਂਦੇ ਨੇ, ਜੋ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰ ਸਕਦੇ ਹੋ। ਮੈਸੇਜ ਕਰਨਾ ਬਹੁਤ ਹੀ ਆਸਾਨ ਕਰ ਦਿੱਤਾ ਜੀ। ਡਿਸਕ੍ਰਿਪਸ਼ਨ ਬਾਕਸ 'ਚ ਜਾ ਕੇ ਤੁਸੀਂ Whatsapp link 'ਚ ਸਿੱਧਾ ਸਾਨੂੰ ਮੈਸੇਜ ਕਰ ਸਕਦੇ ਹੋ ਤੇ ਸੂਟ ਆਰਡਰ ਕਰ ਸਕਦੇ ਹੋ। ਤੇ ਜਿਹੜੇ ਆਪਣੇ ਸੂਟ ਨੇ, ਤੁਸੀਂ ਜਿਹੜੇ ਜਿਹੜੇ ਸਿਲੈਕਟ ਕੀਤੇ ਨੇ, ਉਹਨਾਂ ਨਾਲ ਜੇ ਤੁਸੀਂ ਦੁਪੱਟੇ ਬਾਈ ਕਰਨੇ ਆ ਤਾਂ ਅਸੀਂ ਦੁਪੱਟਾ ਵੀ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਚਾਰ ਸੌ ਤੋਂ ਪੰਜ ਸੌ ਦੀ ਰੇਂਜ 'ਚ ਜਿਹੜਾ ਦੁਪੱਟਾ ਤੁਹਾਨੂੰ ਫੁੱਲ ਫਿਨਿਸ਼ਿੰਗ ਦੇ ਨਾਲ ਮਿਲੂਗਾ। ਬਾਕੀ ਜੇ ਤੁਸੀਂ ਹਨਾ ਕਈ ਵਾਰ ਐਵੇਂ ਹੁੰਦਾ ਜ਼ਿਆਦਾ ਹਨਾ ਮਹਿੰਗੇ ਜਿਹੜੇ ਦੁਪੱਟੇ ਲੈਣਾ ਪਸੰਦ ਕਰਦੇ ਨੇ, ਪਿਓਰ ਜਿਵੇਂ ਕਮਲ ਵਗੈਰਾ ਦੇ ਲਵਾ ਲੈਂਦੇ ਆ, ਤਾਂ ਤੁਸੀਂ ਹਨਾ ਉਹ ਜ਼ਿਆਦਾ ਐਕਸਟਰਾ ਹੋ ਜਾਊਗਾ। ਜਿਹੜੇ ਮੈਂ ਇਹ ਚਾਰ ਪੰਜ ਸੌ ਤੋਂ ਖਰਚਾ ਜਿਹੜਾ ਦੁਪੱਟੇ ਦਾ ਦੱਸ ਰਹੀ ਆ, ਇਹ ਰਹੂਗਾ ਜੀ ਮਸਲੀਨ ਲਾਈਨਿੰਗ, ਮਸਲੀਨ ਚੈੱਕ ਵਗੈਰਾ ਦੁਪੱਟੇ ਲੱਗ ਜਾਣਗੇ, ਪਿਓਰ ਦਾ ਦੁਪੱਟਾ ਲੱਗ ਜਾਊਗਾ, ਸੈਮੀ ਪਿਓਰ ਦਾ ਦੁਪੱਟਾ ਤੇ ਫੁੱਲ ਫਿਨਿਸ਼ਿੰਗ ਨਾਲ ਲੱਗੂ, ਸਿੰਗਲ ਡਾਈ ਲੱਗੂਗਾ ਤੇ ਤੁਸੀਂ ਰੈਡੀ ਕਰਾ ਸਕਦੇ ਹੋ। ਸਟਿਚਿੰਗ ਵੀ ਅਵੇਲੇਬਲ ਆ, ਤੁਸੀਂ ਸਾਡੇ ਕੋਲੋਂ ਸਟਿਚ ਵੀ ਕਰਵਾ ਸਕਦੇ ਹੋ। ਕਾਫੀ ਕਸਟਮਰਸ ਦੇ ਜਿਹੜੇ ਫੋਨ ਕਾਲਸ ਆਉਂਦੇ ਆ ਸਾਡੇ ਡਿਜ਼ਾਈਨ ਰਿਲੇਟਡ ਵੀ ਸਾਨੂੰ ਤੁਹਾਡੇ ਡਿਜ਼ਾਈਨ ਬਹੁਤ ਹੀ ਜ਼ਿਆਦਾ ਪਸੰਦ ਆਉਂਦੇ ਆ, ਵੀ ਅਸੀਂ ਸੂਟ ਟਰਾਈ ਕਰਨੇ ਆ ਤੁਹਾਡੇ ਤੋਂ। ਇਹ ਵਧੀਆ ਜਿਵੇਂ ਤੁਸੀਂ ਕਾਟਨ ਸਟੱਫ ਤੇ ਸਾਨੂੰ ਸਾਡੇ ਤੋਂ ਸੂਟ ਰੈਡੀ ਕਰਾ ਸਕਦੇ ਹੋ। ਨਾਲੇ ਤਾਂ ਜੀ ਇਹ ਬਿਲਕੁਲ ਰੇਂਜ 'ਚ ਬਣ ਰਹੇ ਨੇ ਸੂਟ, ਜਿਹੜਾ ਇਹਦਾ ਪ੍ਰਾਈਸ ਆ ਉਹ ਟਾਈਟਲ ਤੇ ਮੈਂਸ਼ਨ ਕੀਤਾ ਹੋਇਆ। ਬਿਲਕੁਲ ਜਿਹੜੇ ਰੇਟ 'ਚ ਬਣ ਰਹੇ ਨੇ, ਇਹਨਾਂ ਤੋਂ ਤੁਹਾਨੂੰ ਪਤਾ ਲੱਗ ਜੂਗਾ ਵੀ ਸਾਡੀ ਸਟਿਚਿੰਗ ਕਿਵੇਂ ਦੀ ਹੈ ਪ੍ਰੋਪਰ ਹੈ ਨਾ। ਪਹਿਲੇ ਸੂਟ ਤੁਸੀਂ ਇਹ ਘੱਟ ਰੇਂਜ ਵਾਲਿਆਂ ਤੋਂ ਸਟਾਰਟ ਕਰ ਸਕਦੇ ਹੋ, ਅੱਗੇ ਫਿਰ ਆਪਣੇ ਆਰਡਰ ਜਿਹੜੇ ਫਾਈਨਲ ਕਰ ਸਕਦੇ ਹੋ, ਅੱਗੇ ਜਿਹੜੇ ਪਾਰਟੀ ਵੇਅਰ ਸੂਟ ਬਣਾਉਣੇ ਆ। ਤੇ ਜੀ ਵੀਡੀਓ ਸ਼ੁਰੂ ਕਰਦੇ ਹਾਂ। ਜੇ ਤੁਹਾਨੂੰ ਸਾਡੀਆਂ ਵੀਡੀਓ ਪਸੰਦ ਆਉਂਦੀਆਂ ਨੇ, ਪਲੀਜ਼ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਆਪਣਾ ਜ਼ਰੂਰ ਦੱਸਿਆ ਕਰੋ ਹਨਾ, ਫੀਡਬੈਕ ਜ਼ਰੂਰ ਦਿਆ ਕਰੋ, ਕਰਿਆ ਕਰੋ। ਜਿਨ੍ਹਾਂ ਨੂੰ ਵੀ ਸਾਡੇ ਜਿਹੜੇ ਸੂਟ ਪਸੰਦ ਆਉਂਦੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।
ਇਹ 'ਚ ਆਪਾਂ ਦੋ ਤਰ੍ਹਾਂ ਦਾ ਜਿਹੜਾ ਸਟੱਫ ਦਿਖਾ ਰਹੇ ਹਾਂ, ਕਾਟਨ ਵੀ ਹੈ, ਖਾਦੀ ਕਾਟਨ ਵੀ ਆ। ਤੇ ਜੇ ਕਾਟਨ ਕਿਹਾ ਤੁਹਾਨੂੰ ਤਾਂ ਸੌ ਪਰਸੈਂਟ ਕਾਟਨ ਹੀ ਹੋਊਗਾ, ਇਹ ਨਹੀਂ ਹੈ ਵੀ ਮਿਕਸ ਥ੍ਰੈਡ ਲੱਗਿਆ ਹੋਊਗਾ। ਤੇ ਇਹ ਵਾਲਾ ਦੇਖੋ ਤੁਸੀਂ, ਖਾਦੀ ਦੀ ਬਾਟਮ ਆ, ਖਾਦੀ ਦੀ ਹੀ ਸ਼ਰਟ ਆ। ਪਿੰਕ ਸ਼ਰਟ ਦੇ ਵਿੱਚ ਵਾਈਟ ਡੋਟ ਬਣੇ ਹੋਏ ਨੇ ਤੇ ਬਾਟਮ ਵਰਕ ਇਸ ਤਰ੍ਹਾਂ ਹੋਇਆ ਹੋਇਆ। ਸਾਰਾ ਜਿਹੜਾ ਸਾਡਾ ਕੰਮ ਆ ਤੁਹਾਨੂੰ ਪੂਰਾ ਫਿਨਿਸ਼ਿੰਗ ਦੇ ਨਾਲ ਮਿਲੂਗਾ। ਇਹ ਨਹੀਂ ਹੈ ਵੀ ਜੇ ਘੱਟ ਸਫਾਈ ਹੈ ਕੰਮ 'ਚ ਜਾਂ ਸਟੱਫ ਨਹੀਂ ਵਧੀਆ ਲੱਗਿਆ ਹੋਊ, ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਊਗੀ। ਸਟੱਫ ਵੀ ਪੂਰਾ ਵਧੀਆ ਹੋਊਗਾ, ਪ੍ਰਾਈਸ ਵੀ ਬਿਲਕੁਲ ਜੈਨੂਇਨ ਹੋਣਗੇ ਤੇ ਉੱਪਰ ਜਿਹੜਾ ਕੰਮ ਹੋਊਗਾ ਸਾਡਾ ਸਟਿਚਿੰਗ ਦਾ, ਵਰਕ ਦਾ, ਉਹ ਵੀ ਪੂਰਾ ਤੁਹਾਨੂੰ ਨੀਟ ਐਂਡ ਕਲੀਨ ਮਿਲੂਗਾ ਜੀ। ਤੇ ਇਹ ਆ ਗਿਆ ਜੀ ਅੱਗੇ, ਇਹ ਵੀ ਕੰਟਰਾਸਟ ਬਹੁਤ ਹੀ ਜ਼ਿਆਦਾ ਪਿਆਰਾ, ਬਾਟਮ ਤੇ ਇਸ ਤਰ੍ਹਾਂ ਕੰਮ ਹੋਇਆ ਹੋਇਆ। ਅੱਗੇ ਇਹ 'ਤੇ ਹਲਕਾ ਜਿਹਾ ਕੰਮ ਹੋਇਆ ਹੈ ਜੀ ਤੇ ਬਾਟਮ ਤੇ। ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਡਿਸਕ੍ਰਿਪਸ਼ਨ ਬਾਕਸ 'ਚ ਜਾ ਕੇ Whatsapp ਦਾ ਲਿੰਕ ਸ਼ੋ ਹੋ ਰਿਹਾ, ਤੁਸੀਂ ਸਾਨੂੰ ਸਿੱਧਾ ਮੈਸੇਜ ਕਰ ਸਕਦੇ ਹੋ ਤੇ ਆਪਣਾ ਸੂਟ ਰਖਵਾ ਸਕਦੇ ਹੋ।
ਤੇ ਇਹ ਕੰਟਰਾਸਟ ਵੀ ਬਹੁਤ ਪਿਆਰਾ ਹੈ, ਅੱਜ ਕੱਲ੍ਹ ਟ੍ਰੈਂਡ 'ਚ ਵੀ ਹੈ ਜੀ। ਵਾਈਟ ਆਫ ਵਾਈਟ ਬਾਟਮ ਨਾਲ ਜਿਹੜੇ ਸੂਟ ਜ਼ਿਆਦਾ ਟ੍ਰੈਂਡੀ ਨੇ। ਤੇ ਜੀ ਆਪਣੇ ਹਨਾ ਅੱਗੇ ਜਿਹੜੇ ਹੈਂਡਵਰਕ ਦੇ ਸੂਟ ਨੇ, ਉਹ ਵੀ ਅੱਗੇ ਆਫ ਵਾਈਟ ਬਾਟਮ ਨਾਲ ਕਾਫੀ ਜ਼ਿਆਦਾ ਟ੍ਰੈਂਡ 'ਚ ਚੱਲ ਰਹੇ ਨੇ। ਆਪਣੇ ਕੋਲੇ ਆਰਡਰ ਵੀ ਨੇ, ਆਪਾਂ ਰੈਡੀ ਕਰਕੇ ਤੁਹਾਨੂੰ ਦਿਖਾਵਾਂਗੇ ਆਫ ਵਾਈਟ ਬਾਟਮ ਦੇ ਨਾਲ ਕਿਵੇਂ ਦੇ ਸੂਟ ਰੈਡੀ ਹੁੰਦੇ ਨੇ। ਤੇ ਇਹ ਦੇਖੋ ਤੁਸੀਂ, ਇਹ ਵੀ ਕੰਟਰਾਸਟ ਬਹੁਤ ਪਿਆਰਾ, ਬਲੈਕ ਤੇ ਵਾਈਟ 'ਚ ਜਿਹੜੇ ਸਾਰੇ ਕਲਰ ਹੀ ਆ ਬਹੁਤ ਜ਼ਿਆਦਾ ਸੋਹਣੇ ਲੱਗਦੇ ਹੁੰਦੇ ਨੇ। ਤੇ ਅੱਗੇ ਤੁਹਾਨੂੰ ਜਿਹੜੇ ਡਿਜ਼ਾਈਨ ਦਿਖਾ ਰਹੇ ਆ, ਤੇ ਇਹ ਤਾਂ ਆ ਗਿਆ ਜੀ ਕਾਟਨ ਤੇ ਬਣਿਆ ਹੋਇਆ ਇਹ। ਤੇ ਜਿਹੜੇ ਵਾਈਟ ਬਾਟਮ ਵਾਲੇ ਸੀ ਉਹ ਖਾਦੀ ਤੇ ਬਣੇ ਹੋਏ ਸੀ। ਤੁਸੀਂ ਕੋਈ ਨਹੀਂ, ਜੇ ਤੁਹਾਡਾ ਫਾਈਨਲ ਹੁੰਦਾ ਤਾਂ ਤੁਸੀਂ ਫੋਟੋ ਵਗੈਰਾ ਮੰਗਵਾ ਸਕਦੇ ਹੋ ਵੀ ਸਾਨੂੰ ਇਹ ਸੂਟ ਚਾਹੀਦਾ। ਜਦੋਂ ਫਾਈਨਲ ਹੁੰਦਾ ਤਾਂ ਤੁਹਾਨੂੰ ਉਹ ਸੂਟ ਦੀ ਫੋਟੋ ਹੈ ਜਿਹੜੀ ਅਲੱਗ ਤੋਂ ਭੇਜੀ ਜਾਊਗੀ।
ਉਮੀਦ ਕਰਦੀ ਹਾਂ ਜੀ ਜਿਹੜੇ ਸਾਡੇ ਅੱਜ ਦੇ ਡਿਜ਼ਾਈਨ ਸੀ ਤੁਹਾਨੂੰ ਪਸੰਦ ਆਏ ਹੋਣਗੇ, ਤੇ ਇਹਨਾਂ ਦੇ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਦਿਓ ਤੇ ਆਪਣਾ ਸੂਟ ਰਖਵਾ ਲਓ ਤੁਸੀਂ, ਜਿਹੜਾ ਵੀ ਤੁਸੀਂ ਰੈਡੀ ਕਰਾਉਣਾ। ਅਨਸਟਿਚ ਲੈਣਾ, ਵਿਦ ਸਟਿਚਿੰਗ ਲੈਣਾ, ਉਹ ਤੁਹਾਡੀ ਚੋਇਸ ਹੈ ਜੀ। ਜਿਵੇਂ ਦਾ ਵੀ ਲੈਣਾ, ਵਿਦ ਦੁਪੱਟਾ, ਵਿਦਆਊਟ ਦੁਪੱਟਾ, ਤੁਹਾਡੀ ਚੋਇਸ ਆ। ਜਿਵੇਂ ਦਾ ਵੀ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠੇ ਹੋ ਤੁਸੀਂ ਸੂਟ ਸਾਡੇ ਕੋਲੋਂ ਮੰਗਵਾ ਸਕਦੇ ਹੋ। ਕੋਈ ਵੀ ਡਿਜ਼ਾਈਨ ਸੈਂਡ ਕਰ ਸਕਦੇ ਹੋ। ਸਟਿਚਿੰਗ ਡਿਜ਼ਾਈਨ ਸਾਰੇ ਆਪਾਂ ਜਿਵੇਂ ਦੀ ਵੀ ਫੋਟੋ ਆਊਗੀ ਜੀ ਸੇਮ ਰੈਡੀ ਕਰਕੇ ਦੇਵਾਂਗੇ। ਕੋਈ ਇਹ ਇਸ਼ੂ ਨਹੀਂ ਹੈ ਵੀ ਉਹ ਥੋੜਾ ਜਿਹੜਾ ਫਰਕ ਰਹਿ ਜਾਊਗਾ ਤੁਹਾਡੇ ਡਿਜ਼ਾਈਨ ਨਾਲੋਂ। ਜਿਵੇਂ ਦਾ ਤੁਸੀਂ ਕਹੋਗੇ ਅਸੀਂ ਉਵੇਂ ਦਾ ਹੀ ਰੈਡੀ ਕਰਕੇ ਦੇਵਾਂਗੇ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।